ਕਿਤਾਬ ਨਾ ਹੋਵੇ, ਉਸ ਘਰ ਦਾ ਪਾਣੀ ਵੀ ਨਹੀਂ ਪੀਣਾ ਚਾਹੀਦਾ, ਹੈ ਨਾ? ਮਤਲਬ ਇੰਨੀ ਵੱਡੀ ਗੱਲ ਕਹੀ ਆ ਉਹਨਾਂ ਨੇ। ਹੁਣ ਸਮੱਸਿਆ ਕੀ ਹੈ ਕਿ ਅਸੀਂ ਪੜ੍ਹਦੇ ਨਹੀਂ ਆ। ਇੱਥੇ ਹੀ ਮੈਂ ਦੇਖ ਰਿਹਾ ਸੀ ਕਿ ਜਿਹੜੇ ਸਾਡੇ ਸਾਥੀ ਆਏ ਹੈ, ਉਹਨਾਂ 'ਚੋਂ ਇੱਕ ਦੋ ਦੋਵਾਂ ਦਾ ਧਿਆਨ ਤੇ ਬੂਟਾ ਸਿੰਘ ਬੋਲ ਰਹੇ ਸੀ, ਉਹਨਾਂ ਦਾ ਪੂਰੇ ਦਾ ਪੂਰਾ ਧਿਆਨ ਹੀ ਫੋਨ 'ਚ ਰਿਹਾ। ਉਹ ਵੇਖੀ ਗਏ ਵਿਚਾਰੇ, ਛੱਡ ਨਹੀਂ ਸਕੇ, ਨਾ? ਮਤਲਬ ਜਿਹੜਾ ਫੋਨ ਦਾ ਗੁਲਾਮ ਹੋ ਗਿਆ, ਉਹ ਤੋਂ ਕੀ ਉਮੀਦ ਕਰਾਂਗੇ ਕਿ ਉਹ ਕ੍ਰਾਂਤੀ ਕਰੇਗਾ, ਹੈ ਨਾ? ਫਿਰ ਫੋਨ ਸਾਡੇ ਦਿਮਾਗ ਨੂੰ ਉਹ ਵੀ ਕਰਦੇ ਨੇ। ਇਹ ਜਿਹੜਾ ਮੈਂ ਗੀਤ ਲਿਖਿਆ ਨਾ, ਇਹ ਮੈਂ ਇੱਕ ਕੁੜੀ 'ਤੇ ਗੀਤ ਲਿਖਿਆ ਸੀ। ਉਹ ਹੋਇਆ ਕਿ ਉਹ ਕੁੜੀ ਸਾਰਾ ਦਿਨ ਫੋਨ ਦੇਖ ਦੇਖ ਕੇ ਨਾ, ਕਿਉਂਕਿ ਫੋ- ਇਹਦੀ ਸਮੱਸਿਆ ਇੱਕ, ਮਤਲਬ ਇਹ ਸਾਡੀ ਨਾ ਇਹ ਕਲੇਸ਼ ਪੈਦਾ ਕਰਦਾ। ਜਿਹੜੀਆਂ ਅਸੀਂ ਇਹਦੇ 'ਤੇ ਚੀਜ਼ਾਂ ਦੇਖਦੇ ਹਾਂ, ਕੁੜੀਆਂ ਜਿਹੜੀਆਂ ਇਸ 'ਤੇ ਮੁੰਡੇ ਦੇਖਦੀਆਂ ਨੇ ਅਤੇ ਮੁੰਡੇ ਜਿਹੜੇ ਇਸ 'ਤੇ ਕੁੜੀਆਂ ਦੇਖਦੀਆਂ ਨੇ, ਉਹ ਸਾਨੂੰ ਸਮਾਜ 'ਚ ਮਿਲਦੇ ਨਹੀਂ ਹੈ। ਸਾਨੂੰ ਸਾਡੀ ਘਰ ਵਾਲੀ 'ਚ ਦੀਂਹਦੀ ਨਹੀਂ ਉਹ ਔਰਤ ਜਿਹੜੀ ਅਸੀਂ ਇਸ 'ਤੇ ਦੇਖਦੇ ਹਾਂ। ਫਿਰ ਸਾਡੇ ਨਾਲ ਇੱਕ ਸਮੱਸਿਆ ਪੈਦਾ ਹੁੰਦੀ, ਅਸੀਂ ਲੱਭਦੇ ਰਹਿੰਦੇ ਵੀ ਸਾਨੂੰ ਉਹ ਮਿਲੇ ਜਿਹੜੀ ਫੋਨ 'ਤੇ ਹੈ। ਉਹ ਕਿਤੇ ਹੈ ਹੀ ਨਹੀਂ ਅਸਲ ਵਿੱਚ। ਇਸ ਫੋਨ ਨੇ ਸਾਨੂੰ ਇੰਨਾ ਗੁੰਮਰਾਹ ਕਰ ਦਿੱਤਾ ਕਿ ਕੁੜੀਆਂ ਜਿਹੜੀਆਂ ਨੇ ਉਹ ਮੁੰਡਾ ਲੱਭਦੀਆਂ ਨੇ ਜਿਹੜਾ ਗਾਣੇ 'ਚ ਹੁੰਦਾ, ਚਿੱਟਾ ਕੁੜਤਾ ਪਜਾਮਾ ਪਾਇਆ ਤੇ ਬੰਦੂਕ ਤੇ ਲੰਡੀ ਜੀਪ ਤੇ ਘੋੜਾ, ਹੈ ਨਾ? ਉਹ ਹੈ ਹੀ ਨਹੀਂ ਕਿਤੇ, ਨਾ ਉਹ ਕੁੜੀ ਹੈ ਜਿਹੜੀ ਇਸ ਫੋਨ 'ਚ ਮਿਲਦੀ ਹੈ। ਇਸ ਕਰਕੇ ਸਾਡੇ ਘਰਾਂ ਦੇ ਵਿੱਚ ਵੀ ਕਲੇਸ਼ ਪੈਦਾ ਹੋ ਗਿਆ। ਇਸ ਫੋਨ ਨੇ ਸਾਨੂੰ ਗੁੰਮਰਾਹ ਕਰ ਦਿੱਤਾ। ਉਸ ਫੋਨ ਤੋਂ ਪਾਸੇ ਆ ਕੇ ਜ਼ਰੂਰਤ ਹੈ ਸਾਨੂੰ ਕਿਤਾਬਾਂ ਨੂੰ ਪੜ੍ਹਨ ਦੀ, ਤਾਂ ਕਿ ਸੱਚਾਈ ਦੇ ਰੂਬਰੂ ਹੋਈਏ। ਜਿਹੜੀ ਸਾਡੀ ਘਰ ਵਾਲੀ ਹੈ, ਜਿਹੜਾ ਸਾਡਾ ਘਰ ਵਾਲਾ ਹੈ, ਅਸਲ ਵਿੱਚ ਇਹੀ ਸਮਾਜ ਵਿੱਚ ਨੇ। ਜਿਹੜਾ ਬਾਕੀ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕਿਤੇ ਨਹੀਂ ਮਿਲਣਗੇ। ਅਸੀਂ ਉਹਨਾਂ ਦੀ ਭਾਲ ਦੇ ਵਿੱਚ ਆਪਣੇ ਘਰ ਤੇ ਪਰਿਵਾਰ ਤੇ ਟੈਨਸ਼ਨ ਲੈ ਰੱਖੀ ਹੈ, ਠੀਕ ਹੈ? ਤੇ ਗੀਤ ਮੈਂ ਲਿਖਿਆ ਸੀ ਇੱਕ ਕੁੜੀ ਵਾਸਤੇ ਜਿਹਨੇ ਇੱਕ ਇਸ ਤਰ੍ਹਾਂ ਦੇ ਮੁੰਡੇ ਨਾਲ ਵਿਆਹ ਕਰਾ ਲਿਆ ਕਿ ਜਿਹਦੇ ਘਰੇ ਕਿਤਾਬ ਵੀ ਹੈ ਨਹੀਂ ਸੀ, ਹਨਾ? ਉਹਨੇ ਉਸ ਘਰੇ ਵਿਆਹ ਕਰਵਾ ਲਿਆ। ਤੇ ਗੀਤ ਤੁਹਾਡੇ ਸਾਰਿਆਂ ਵਾਸਤੇ ਹੈ ਕਿ ਅਸੀਂ ਇਹਨਾਂ ਫੋਨਾਂ ਤੋਂ ਬਚੀਏ ਔਰ ਉਹਨਾਂ ਜਿਹੜੇ ਸਾਡੇ ਸਮਾਜ ਜਿਹੜਾ ਕੁਛ ਇਸ 'ਤੇ ਆ ਰਿਹਾ ਉਸ ਤੋਂ ਬਚੀਏ। ਗੀਤ ਸੁਣਾਉਣ ਲੱਗਿਆ। ਹੂੰ ਹੋਰ ਨਾ ਮੈਂ ਤੈਥੋਂ ਕੁਝ ਮੰਗਦੀ, ਹੋਰ ਨਾ ਮੈਂ ਤੈਥੋਂ ਕੁਝ ਮੰਗਦੀ, ਇੱਕ ਗੱਲ ਮੰਨ ਲੈ ਤੂੰ ਮੇਰੀ ਵੇ। ਹੋਰ ਨਾ ਮੈਂ ਤੈਥੋਂ ਕੁਝ ਮੰਗਦੀ, ਇੱਕ ਗੱਲ ਮੰਨ ਲੈ ਤੂੰ ਮੇਰੀ ਵੇ। ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ ਵੇ, ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਜਿਸ ਘਰ ਵਿੱਚ ਹੋਵੇ ਲਾਇਬਰੇਰੀ ਵੇ। ਵੇ ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਜਿਸ ਘਰ ਵਿੱਚ ਹੋਵੇ ਲਾਇਬਰੇਰੀ ਵੇ। ਮੈਨੂੰ ਇਹੋ ਜਿਹਾ ਜੱਟ ਨਹੀਂ ਓ ਚਾਹੀਦਾ, ਮੈਨੂੰ ਇਹੋ ਜਿਹਾ ਜੱਟ ਨਹੀਂ ਓ ਚਾਹੀਦਾ, ਖੱਬੀ ਸੀਟ ਉੱਤੇ ਰੱਖਦਾ ਬੰਦੂਕ ਜੋ। ਉਹ ਜੇ ਤੂੰ ਅੜੀਆਂ ਕਰੇਂਗੀ ਲੈ ਜੂ ਖਿੱਚ ਕੇ, ਕਰ ਗੁੰਡਿਆਂ ਦੇ ਵਰਗਾ ਸਲੂਕ ਜੋ। ਉਹ ਜਿੱਥੇ ਹੁੰਦੀ ਐ ਪਾਬੰਦੀ ਫੈਰ ਕਰਦਾ, ਉਹ ਜਿੱਥੇ ਹੁੰਦੀ ਐ ਪਾਬੰਦੀ ਫੈਰ ਕਰਦਾ, ਲਾ ਕੇ ਚੌਥਾ ਪੈਗ ਫੜੇ ਬਾਂਹ ਮੇਰੀ ਵੇ। ਵੇ ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਵੇ ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਜਿਸ ਘਰ ਵਿੱਚ ਹੋਵੇ ਲਾਇਬਰੇਰੀ ਵੇ।
ਨਾ ਟੋਚਣਾ ਦੇ ਮੇਲੇ ਹੋਵੇ ਦੇਖਦਾ, ਹੋ ਨਾ ਟੋਚਣਾ ਦੇ ਮੇਲੇ ਹੋਵੇ ਦੇਖਦਾ, ਨਾ ਕਬੂਤਰ ਤੇ ਕੁੱਤੇ ਹੋਵੇ ਪਾਲਦਾ। ਉਹ ਨਾ ਲੰਡੀ ਜੀਪ ਉੱਤੇ ਲਾਵੇ ਗੇੜੀਆਂ, ਨਾ ਮੁੱਛਾਂ ਨੂੰ ਵੱਟ ਹੋਵੇ ਝਾੜਦਾ। ਉਹ ਪਾਸ਼ ਪਾਤਰੇ ਉਦਾਸੀ ਹੋਵੇ ਪੜ੍ਹਦਾ, ਉਹ ਪਾਸ਼ ਪਾਤਰੇ ਉਦਾਸੀ ਹੋਵੇ ਪੜ੍ਹਦਾ, ਐਨੀ ਖੁਸ਼ੀ ਮੇਰੇ ਲਈ ਬਥੇਰੀ ਵੇ। ਵੇ ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਵੇ ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਜਿਸ ਘਰ ਵਿੱਚ ਹੋਵੇ ਲਾਇਬਰੇਰੀ ਵੇ। ਜਿੱਥੇ ਅੱਖਰਾਂ ਤੇ ਸ਼ਬਦਾਂ ਦੇ ਰੰਗ ਨੇ, ਉਹ ਜਿੱਥੇ ਅੱਖਰਾਂ ਤੇ ਸ਼ਬਦਾਂ ਦੇ ਰੰਗ ਨੇ, ਉਸ ਘਰ ਵਿੱਚ ਹੁੰਦੀਆਂ ਨਜ਼ਾਕਤਾਂ। ਉਹ ਜਦੋਂ ਬੋਲਦੇ ਸਲੀਕੇ ਨਾਲ ਬੋਲਦੇ, ਅਤੇ ਤੋਰ ਵਿੱਚ ਹੁੰਦੀਆਂ ਲਿਆਕਤਾਂ। ਉਹ ਸਾਦੀ ਜ਼ਿੰਦਗੀ ਵਿਚਾਰ ਉੱਚੇ ਰੱਖਦੇ, ਉਹ ਸਾਦੀ ਜ਼ਿੰਦਗੀ ਵਿਚਾਰ ਉੱਚੇ ਰੱਖਦੇ, ਨਾਲ ਸਿਆਣਪ ਦੇ ਰੱਖਦੇ ਦਲੇਰੀ ਵੇ। ਵੇ ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਵੇ ਉਸ ਘਰ ਵਿੱਚ ਤੋਰੀਂ ਮੈਨੂੰ ਬਾਬਲਾ, ਜਿਸ ਘਰ ਵਿੱਚ ਹੋਵੇ ਲਾਇਬਰੇਰੀ ਵੇ, ਵੇ ਜਿਸ ਘਰ ਵਿੱਚ ਹੋਵੇ ਲਾਇਬਰੇਰੀ ਵੇ। ਧੰਨਵਾਦ, ਮਿਹਰਬਾਨੀ।